ਛੱਪੜ 'ਚ ਮਰੀਆਂ ਮੱਛੀਆਂ, ਬਿਮਾਰੀ ਫੈਲਣ ਦਾ ਵਧਿਆ ਖਦਸ਼ਾ, ਪਿੰਡ ਵਾਸੀ ਹੋਏ ਇਕੱਠੇ, ਛੱਪੜ ਦੀ ਸਫਾਈ ਦੀ ਕੀਤੀ ਮੰਗ। ਬਠਿੰਡਾ ਦੇ ਭੁੱਚੋ ਮੰਡੀ ਨਜ਼ਦੀਕ ਪਿੰਡ ਬੁਰਜ ਕਾਹਨ ਸਿੰਘ ਵਾਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਛੱਪੜ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੱਛੀਆਂ ਮਰੀਆਂ ਹੋਈਆਂ ਮਿਲੀਆਂ। ਇਸ ਮੌਕੇ ਸਰਪੰਚ ਬਲਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੀ ਪੰਚਾਇਤ ਵੱਲੋਂ ਛੱਪੜ ਠੇਕੇ ਤੇ ਦਿੱਤਾ ਹੋਇਆ ਸੀ, ਪਰ ਹੁਣ ਪੰਚਾਇਤ ਵੱਲੋਂ ਇਹ ਛੱਪੜ ਠੇਕੇ ਤੇ ਨਹੀਂ ਦਿੱਤਾ ਗਿਆ। ਅਗਿਆਤ ਵਿਅਕਤੀਆਂ ਵੱਲੋਂ ਇਸ ਦੇ ਵਿੱਚ ਮੱਛੀਆਂ ਛੱਡੀਆਂ ਹੋਈਆਂ ਸਨ। ਕੱਲ ਅਚਾਨਕ ਮੱਛੀਆਂ ਮਰਨ ਦਾ ਪਤਾ ਲੱਗਿਆ। ਸਵੇਰ ਨੂੰ ਸਾਰੀਆਂ ਮੱਛੀਆਂ ਮਰਨ ਕਾਰਨ ਬਦਬੂ ਜਿਹੜੀ ਕਿ ਉਹ ਪਿੰਡ ਦੇ ਵਿੱਚ ਫੈਲ ਗਈ। ਸਿਹਤ ਵਿਭਾਗ ਦੇ ਕਰਮਚਾਰੀ ਦੇ ਵੱਲੋਂ ਇਸ ਦੀ ਜਿਹੜੀ ਕਿ ਸੂਚਨਾ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ। ਪੰਚਾਇਤ ਵੱਲੋਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਤੇ ਮੰਗ ਕੀਤੀ ਗਈ ਛੱਪੜ ਦੀ ਸਫਾਈ ਕਰਵਾਈ ਜਾਵੇ ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਮੇਰਾ ਨਾਮ ਜੀ ਸਰਪੰਚ ਬਲਵਿੰਦਰ ਸਿੰਘ, ਪਿੰਡ ਬੁਰਜ ਕਾਹਨ ਸਿੰਘ ਵਾਲਾ ਜੀ। ਇਹ ਪਿਛਲੀ ਪੰਚਾਇਤ ਨੇ ਠੇਕੇ ਤੇ ਦਿੱਤਾ ਹੋਇਆ ਜੀ ਛੱਪੜ, ਤੇ ਉਸੇ ਠੇਕੇਦਾਰ ਦੇ ਅਧੀਨ ਹੀ ਹਜੇ ਚੱਲ ਰਿਹਾ ਜੀ। ਤੇ ਇਹਦੇ ਵਿੱਚ ਛੱਪੜ ਦੇ ਵਿੱਚ ਇੱਕ ਤਾਂ ਸੀਵਰੇਜ ਦਾ, ਨਾਲੀਆਂ ਦਾ ਗੰਦਾ ਪਾਣੀ ਆਉਂਦਾ ਜੀ, ਉਹਦਾ ਕਰਕੇ ਇਹ ਸਾਫ਼ ਪਾਣੀ ਗੰਦਾ ਹੋ ਗਿਆ ਜੀ, ਤੇ ਉਹਦਾ ਕਰਕੇ ਇਹ ਆਪਣੀਆਂ ਮੱਛੀਆਂ ਮਰ ਰਹੀਆਂ ਜੀ। ਤੇ ਇਸ ਇੱਕ ਤਾਂ ਜਿਹੜੀ ਇਹ ਬਹੁਤ ਮੇਨ ਸਮੱਸਿਆ ਜੀ ਗੰਦੇ ਪਾਣੀ ਦੀ, ਇਸ ਦੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਦਾ ਹੱਲ ਹੋਣਾ ਚਾਹੀਦਾ ਜੀ। ਇਸ ਦੇ ਸੰਬੰਧ ਦੇ ਵਿੱਚ ਅਸੀਂ ਹੁਣ ਸੈਕਟਰੀ ਸਾਹਿਬ ਨੂੰ ਫੋਨ ਲਾਇਆ ਜੀ, ਤੇ ਉਹਨਾਂ ਨੇ ਕਿਹਾ ਵੀ ਉਹ ਕਹਿੰਦੇ ਵੀ ਅਸੀਂ ਗੱਲ ਕਰਦੇ ਹਾਂ ਜੀ।
ਨਾਮ ਅਮਰਜੀਤ ਸਿੰਘ ਆ ਜੀ, ਪਿੰਡ ਬੁਰਜ ਕਾਹਨ ਸਿੰਘ ਵਾਲਾ ਦੇ ਵਸਨੀਕ ਆ ਅਸੀਂ। ਸਾਡੇ ਆਹ ਛੱਪੜ 'ਚ ਮੱਛੀਆਂ ਦੇ ਬਹੁਤ ਜ਼ਿਆਦਾ ਮਰ ਗਈਆਂ। ਇਹ 'ਚ ਇੱਕ ਮਹੀਨਾ ਹੋ ਗਿਆ ਸੀਵਰੇਜ ਦਾ ਪਾਣੀ ਪੈਂਦੇ ਨੂੰ, ਜਿਹਦਾ ਇੱਥੇ ਤਿੰਨ ਚਾਰ ਡੈਰੀਆਂ, ਉਹ ਸਾਰੇ ਗੋਹਾ, ਹੋਰ ਘਰਾਂ ਦੇ ਗੋਹਾ, ਪੰਚਾਇਤ ਨੇ ਜਾਲੀਆਂ ਲਵਾਈਆਂ ਸੀ, ਦੋ ਤਿੰਨ ਬੰਦਿਆਂ ਨੇ ਜਾਲੀਆਂ ਵੀ ਪੱਟਤੀਆਂ। ਤੇ ਉਦੋਂ ਬਾਅਦ ਅਸੀਂ ਸਰਪੰਚ ਸਾਹਿਬ ਕੋਲੇ ਵੀ ਦੋ ਤਿੰਨ ਵਾਰੀ ਜਾ ਚੁੱਕੇ ਆਂ ਵੀ ਇਹਦਾ ਕੋਈ ਹੱਲ ਕਰੀਏ ਜੀ ਇਹਦਾ। ਸਾਡਾ ਤਾਂ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਇਹ ਮੱਛੀਆਂ ਮਰਨ ਕਰਕੇ ਤੇ ਮੁਸ਼ਕ ਤੇ ਫੈਲਿਆ ਪਿਆ, ਤੇ ਹੁਣ ਇਹਦੇ ਨਾਲ ਬਿਮਾਰ ਹੁੰਦੇ ਜਾਂਦੇ ਆ ਸਪਰੇ ਲੋਕ। ਇਹਦਾ ਕੋਈ ਹੱਲ ਅਸੀਂ ਤਾਂ ਡੀਸੀ ਸਾਹਿਬ ਨੂੰ ਵੀ ਆਹਨੇ ਆ ਤੇ ਹੋਰ ਸਾਰੇ ਮਹਿਕਮੇ ਨੂੰ ਆਹਨੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਇਹਦਾ ਸਾਨੂੰ।
Chardikla Time TV ਲਈ ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ report.
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.